ਕਿੰਨਾ ਖਰਾਬ ਹੋ ਗਿਆ ਜੀ। ਦੱਸ ਦਈਏ ਕਿ ਅੱਠਵੀਂ ਕਲਾਸ ਚ ਪੜ੍ਹਦੇ ਬੱਚੇ ਔਰ ਗੋਲੀਆਂ ਤੇ ਬੰਦੂਕਾਂ ਨਾਲ ਖੇਡਦੇ ਆ, ਔਰ ਕਿੱਥੋਂ ਆਉਂਦੀਆਂ ਨੇ ਇਹਨਾਂ ਦੇ ਕੋਲ ਬੰਦੂਕਾਂ ਤੇ ਕਿੱਥੋਂ ਆਉਂਦੀਆਂ ਨੇ ਗੋਲੀਆਂ, ਔਰ ਕਿਵੇਂ ਇਹ ਗੈਂਗਵਾਰਾਂ ਹੁੰਦੀਆਂ ਨੇ। ਦੱਸ ਦਈਏ ਕਿ ਇਹ ਛੋਟਾ ਬੱਚਾ, ਅੱਠਵੀਂ ਕਲਾਸ ਚ ਪੜ੍ਹਦਾ ਬੱਚਾ, ਜਿਸ ਦੀ ਬਾਡੀ ਜਿਹੜੀ ਆ ਝਾੜੀਆਂ 'ਚ ਪਈ ਆ ਔਰ ਗੋਲੀਆਂ ਦਾ ਸ਼ਿਕਾਰ ਹੋ ਗਿਆ। ਔਰ ਦੱਸਦੇ ਆ ਕਿ ਇੱਕ ਦੋ ਇਹਦੇ ਨਾਲ ਦੇ ਹੋਰ ਸੱਜਣ ਜਿਹੜੇ ਆ, ਚਾਰ ਜਣੇ ਹੋਰ, ਉਹ ਵੀ ਇਸ ਹਾਦਸੇ ਸ਼ਿਕਾਰ ਹੋਏ ਆ, ਲੇਕਿਨ ਉਹ ਦੋ ਤਿੰਨ ਜਣੇ ਹਸਪੀਟਲ ਵਿੱਚ ਦਾਖਲ ਆ, ਤਾਂ ਇਹ ਵਾਲਾ ਇਹ ਸ਼ਖਸ ਪੂਰਾ ਹੋ ਗਿਆ। ਅੱਜ ਉਹ ਬੱਚਾ ਆ ਅੱਠਵੀਂ ਕਲਾਸ ਵਿੱਚ ਪੜ੍ਹਦਾ, ਤੇ ਮਾਂ ਪਿਓ ਜਿਹੜਾ ਉਹ ਸੁਚੇਤ ਹੋਣਾ ਪਏਗਾ ਮਾਂ-ਬਾਪ ਨੂੰ। ਮਾਂ ਪਿਓ ਜਿਹੜਾ ਸਤਰਕ ਹੋ ਜਾਵੇ, ਕਿਉਂਕਿ ਤੁਹਾਡੇ ਬੱਚੇ ਵੀ ਹੁਣ ਸਕੂਲਾਂ ਵਿੱਚ ਪੜ੍ਹਦੇ ਆ, ਤਾਂ ਉਹਨਾਂ ਦਾ ਧਿਆਨ ਰੱਖੋ, ਉਹ ਗੈਂਗਾਂ ਦੇ ਵਿੱਚ ਨਾ ਰਲਣ, ਉਹ ਇਹਨਾਂ ਮੰਡਲੀਆਂ ਦੇ ਵਿੱਚ ਨਾ ਰਲਣ। ਕੋਸ਼ਿਸ਼ ਕਰੋ ਕਿ ਬੱਚੇ ਨੂੰ ਜ਼ਿਆਦਾਤਰ ਸਮਾਂ ਆਪਣੇ ਨਾਲ ਦੇਵੋ। ਆ ਬੱਚਾ ਤੁਹਾਡਾ ਕਿਵੇਂ ਗੈਂਗ ਦੇ ਵਿੱਚ ਰਲ ਜਾਂਦਾ ਹੈ, ਤਾਂ ਕਿਵੇਂ ਤੁਸੀਂ ਇਸ ਗੈਂਗ ਨੂੰ ਵੇਖਦੇ ਹੋ, ਔਰ ਇਸ ਗੈਂਗ ਦੇ ਵਿੱਚ ਇਹ ਬੱਚਾ ਜਿਹੜਾ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਜਿਵੇਂ ਆ ਤੁਸੀਂ ਲੋਕ ਇਕੱਠੇ ਹੋਏ ਵੇਖ ਰਹੇ ਹੋ, ਆ ਪੁਲਿਸ ਦੀਆਂ ਗੱਡੀਆਂ ਖੜੀਆਂ, ਪੁਲਿਸ ਖੜੀ ਆ। ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇੱਕ ਅੱਠਵੀਂ ਕਲਾਸ ਦਾ ਬੱਚਾ ਜਦੋਂ ਇੱਕ ਗੈਂਗ ਦੇ ਵਿੱਚ ਰਲ ਜਾਂਦਾ ਤਾਂ ਆਪਣੀ ਗੈਂਗ ਇੱਕ ਬਣ ਜਾਂਦੀ ਹੈ ਇਹਨਾਂ ਦੀ, ਔਰ ਇਹ ਬੱਚਾ ਗੈਂਗ ਨਹੀਂ, ਇਹ ਖਤਰਨਾਕ ਗੈਂਗ ਹੋ ਜਾਂਦੀ ਆ। ਤਾਂ ਦੱਸ ਦਈਏ ਕਿ ਜਿਨ੍ਹਾਂ ਨੇ ਹਮਲਾ ਕੀਤਾ ਉਹ ਵੀ ਕਿਸੇ ਨਿੱਜੀ ਸਕੂਲ ਵਿੱਚ ਪੜ੍ਹਦੇ ਆ। ਤਾਂ ਜੇ ਇਹ ਬੱਚਿਆਂ ਦੀ ਗੱਲ ਕਰੀਏ ਤਾਂ ਇਹ ਇੱਕ ਸਰਕਾਰੀ ਸਕੂਲ ਵਿੱਚ ਦੱਸਿਆ ਜਾ ਰਿਹਾ ਕਿ ਇਹ ਬੱਚਾ ਪੜ੍ਹਦਾ ਸੀ ਔਰ ਅੱਠਵੀਂ ਕਲਾਸ ਦਾ ਬੱਚਾ ਹੈ। ਤਾਂ ਜਦੋਂ ਰਿਵਾਲਵਰਾਂ ਤੇ ਦਾਤਰਾਂ ਨਾਲ, ਹਥਿਆਰਾਂ ਨਾਲ ਇੱਕ ਦੂਜੇ ਨੂੰ ਟਾਈਮ ਦਿੱਤਾ ਜਾਂਦਾ ਹੈ, ਜੋ ਸੁਣਨ ਵਿੱਚ ਆਇਆ ਕਿ ਇੱਕ ਦੂਸਰੇ ਨੂੰ ਟਾਈਮ ਦਿੱਤਾ ਜਾਂਦਾ ਹੈ ਕਿ ਆ ਜਾਓ ਫਲਾਣੀ ਜਗ੍ਹਾ ਦੇ ਉੱਤੇ ਤੇ ਉੱਥੇ ਆ ਕੇ ਤੁਹਾਨੂੰ ਵੇਖ ਲੈਂਦੇ ਆ, ਤੇ ਇੱਕ ਦੂਸਰੇ ਨੂੰ ਵੇਖਣ ਦੇ ਚੱਕਰ ਵਿੱਚ ਇਹ ਪੰਜਾਬ ਦੀ ਘਟਨਾ ਹੈ, ਇਹ ਗੁਰਦਾਸਪੁਰ ਜ਼ਿਲ੍ਹੇ ਦੀ ਘਟਨਾ ਔਰ ਪਿੰਡ ਜੋ ਹਰਦਾਨਾ ਇਸ ਦੇ ਕੋਲ ਹੈ। ਔਰ ਦੱਸ ਦਈਏ ਕਿ ਇਹ ਪਿੰਡ ਗੁਰਦਾਸਪੁਰ ਤੋਂ ਲਗਭਗ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ, ਔਰ ਇਸ ਪਿੰਡ ਦੇ ਵਿੱਚ ਇਹ ਘਟਨਾ ਵਾਪਰਦੀ ਆ ਔਰ ਇਹ ਛੋਟੇ ਬੱਚੇ ਦੀ ਮੌਤ ਹੋ ਜਾਂਦੀ ਹੈ। ਇਹ ਬੱਚਾ ਦੁਨੀਆ ਤੋਂ ਚਲਿਆ ਜਾਂਦਾ ਔਰ ਇਹਦੇ ਨਾਲ ਦੇ ਇੱਕ ਦੋ ਹੋਰ ਸਾਥੀ ਜੋ ਬੱਚੇ ਆ ਉਹ ਇੱਥੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਆ। ਇੱਕ ਨੂੰ ਹੋਰ ਐਮਰਜੈਂਸੀ ਦੇ ਵਿੱਚ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਕਿਉਂਕਿ ਉਸ ਤੇ ਵੀ ਸੱਟ ਜ਼ਿਆਦਾ ਔਰ ਗੋਲੀਆਂ ਲੱਗੀਆਂ ਹੋਈਆਂ ਨੇ ਸਾਰੇ ਬੱਚਿਆਂ ਦੇ, ਔਰ ਇਹ ਬੱਚੇ ਦੀ ਮੌਕੇ ਤੇ ਜਾਨ ਚਲੀ ਗਈ ਆ। ਅੱਠਵੀਂ ਕਲਾਸ ਵਿੱਚ ਪੜ੍ਹਦਾ ਬੱਚਾ। ਮਾਂ ਪਿਓ ਨੂੰ ਬੇਨਤੀ ਆ, ਸੁਚੇਤ ਹੋ ਜਾਓ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਤੁਹਾਡੇ ਬੱਚੇ ਦੀ ਯਾਰੀ ਦੋਸਤੀ ਕਿਹਦੇ ਨਾਲ ਹੈ, ਤੁਹਾਡਾ ਬੱਚਾ ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ, ਤੁਹਾਡੇ ਬੱਚੇ ਦੀ ਬਹਿਣੀ ਖਲੋਣੀ ਕਿਹਦੇ ਨਾਲ ਹੈ, ਉਹਦਾ ਫੋਨ ਚੈੱਕ ਕਰਦੇ ਰਹੋ, ਉਹਦਾ ਸਟੇਟਸ ਚੈੱਕ ਕਰਦੇ ਰਹੋ। ਜੇ ਆਪ ਨਹੀਂ ਕਰ ਸਕਦੇ ਤੇ ਕਿਸੇ ਐਕਸਪਰਟ ਤੋਂ ਉਹਦਾ ਫੋਨ ਜਿਹੜਾ ਉਹ ਬਿਲਕੁਲ ਚੈੱਕ ਕਰੋ ਕਿ ਉਸ ਦੇ ਰਿਲੇਸ਼ਨ ਕਿਸ ਦੇ ਨਾਲ ਹੈ, ਕਿਸੇ ਮਾੜੇ ਅਨਸਰਾਂ ਦੇ ਨਾਲ ਤਾਂ ਨਹੀਂ ਪੈ ਗਏ। ਆ ਤਸਵੀਰਾਂ ਤੁਸੀਂ ਵੇਖੋ ਕਿ ਤਸਵੀਰਾਂ ਗੁਰਦਾਸਪੁਰ ਤੋਂ ਆ ਰਹੀਆਂ ਨੇ। ਇਹ ਕੱਲ੍ਹ ਦੀ ਘਟਨਾ ਦੱਸ ਦਈਏ ਕਿ ਕੱਲ੍ਹ ਇਹ ਘਟਨਾ ਵਾਪਰੀ ਆ, ਪੁਲਿਸ ਵੀ ਆਈ ਹੋਈ ਆ।